ਹਾਂਜੀ, ਬਲੌਗ veerpal kaur ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ, ਸੋਹਣੇ ਸੋਹਣੇ ਕਮੈਂਟ ਕਰਨ ਦਾ। ਤੇ ਸੱਚੇ ਪਾਤਸ਼ਾਹ ਸੁੱਖ ਰੱਖੇ। ਤੇ ਵਧੀਆ ਵਧੀਆ ਕਮੈਂਟ ਕਰਦੇ ਆ, ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਆ ਜੋ YouTube family ਭੈਣ ਆਪਣੇ ਨਾਲ ਜੁੜੀਆਂ, ਆਪਾਂ ਨੂੰ ਡੇਲੀ ਵਧੀਆ ਸੋਹਣੇ ਸੋਹਣੇ ਕਮੈਂਟ ਕਰਦੀਆਂ, ਆਪਾਂ ਵੀ ਭੈਣਾਂ ਨੂੰ ਡੇਲੀ ਵੀਡੀਓ ਲਾਈਕ ਸ਼ੇਅਰ ਕਰਦੀਆਂ ਹੁੰਦੀਆਂ ਆਪਾਂ ਵੀ। ਤੇ ਪਰ ਬਹੁਤ ਧੰਨਵਾਦ ਜੋ ਭੈਣਾਂ ਆਪਣੇ ਨਾਲ ਜੁੜੀਆਂ ਹੋਈਆਂ YouTube ਵਾਲੀਆਂ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਲਈ ਵੀਡੀਓ ਛੋਟੀ ਬਣਾਵਾਂਗੇ ਕਿਉਂਕਿ ਅੱਜ ਇੱਕ ਆਪਣੇ ਮਸ਼ੀਨ ਲੱਗੀ ਹੈ ਤੇ ਆਪਾਂ ਰੋਟੀ ਪਾਣੀ ਵੀ ਤਿਆਰ ਕਰਨਾ ਗਾ। ਤੇ ਕਾਫੀ ਦਿਨ ਹੋ ਗਏ ਸੀ ਆਪਣੇ veerpal kaur vlogs 'ਚ ਵੀਡੀਓ ਨਹੀਂ ਸੀ ਆਈ। ਤੇ ਜਿਹੜੇ ਪਿੰਡ ਕਾਲੇ ਕੇ ਚੈਨਲ ਆ ਉਹਦੇ ਤੇ ਨਾ ਮੈਂ ਵੀਡੀਓ ਦੂਜੀਆਂ ਪਾਉਣ ਲੱਗ ਗਈ ਡੇਲੀ ਰੂਟੀਨ ਵਾਲੀਆਂ, ਤੇ ਉਹ ਵੀ ਤੁਸੀਂ ਜ਼ਰੂਰ ਦੇਖਿਆ ਕਰੋ। ਵੀ ਪਿੰਡ ਕਾਲੇ ਕੇ ਚੈਨਲ ਦੇ ਵੀ ਤੁਸੀਂ ਸਬਸਕ੍ਰਾਈਬ ਕਰੋ, ਉਹਦੇ ਤੇ ਜਿਹੜੇ ਆਪਾਂ ਵੀਡੀਓ ਬਣਾਵਾਂਗੇ ਤੁਹਾਡੇ ਕੋਲ ਪਹੁੰਚਿਆ ਕਰਨਗੀਆਂ। ਤੇ ਉਹ ਡੇਲੀ ਦੀ ਰੂਟੀਨ ਵਾਲੀਆਂ ਪਾਉਣੀਆਂ। ਇਹਦੇ ਤੇ ਸਪੈਸ਼ਲ ਆਪਾਂ ਜੋ ਜਾਕਟਾਂ ਕੋਟੀਆਂ ਦਾ ਜੇ ਡਿਜ਼ਾਈਨ ਆ, ਲਵਾਈ ਚੜਾਈ, ਜਿੱਥੇ ਕੋਰੀਅਰ ਕਰਵਾਉਣਾ ਬਣਿਆ, ਉਹ ਆਪਾਂ ਦਿਖਾਉਣੇ ਹੁੰਦੇ ਆ ਤੁਹਾਨੂੰ। ਅੱਜ ਆਪਣੇ ਕੋਲੇ ਵੀਡੀਓ ਆਪਾਂ ਇਹ ਸੈੱਟ ਆਪਾਂ ਹੁਣ ਘੱਲਣਾ ਹੀ ਸੀਗਾ। ਇਹ ਹੈਗਾ ਸਮਾਧ ਤੋਂ, ਤੇ ਇਹ ਭੈਣ ਨੇ ਗੂਗਲ ਪੇ ਆਪਾਂ ਨੂੰ ਸਵੇਰੇ 10 ਕੁ ਵਜੇ ਕਰਤਾ ਸੀਗਾ। ਤੇ ਹੁਣ ਆਪਣੇ ਉਹ ਬੱਚਿਆਂ ਨੇ ਜਾਣਾ ਹੈਗਾ ਸਮਾਧ ਤੇ, ਚਲੋ ਲੈ ਜਾਣਗੇ। ਮੈਂ ਕਿਹਾ ਮੈਂ ਤਾਂ ਹੀ ਫਿਰ ਮੈਂ ਕਿਹਾ ਅੱਜ ਟਾਈਮ ਤਾਂ ਹੈ ਨਹੀਂ ਸੀ ਵੀਡੀਓ ਦਾ, ਫਿਰ ਮੈਂ ਤਾਂ ਵੀਡੀਓ ਬਣਾਉਣ ਲੱਗ ਗਈ ਕਿਉਂਕਿ ਬੱਚਿਆਂ ਨੇ ਸਮਾਧ ਵਿੱਚ ਦੀ ਲੰਘਣਾ ਸੀ ਗਏ ਵੀ ਦੋਸਤਾਂ ਨੇ। ਤੇ ਮੈਂ ਕਿਹਾ ਚਲੋ ਭੈਣ ਦੇ ਘਰੇ ਫੜਾ ਦਿਓ, ਕਿਉਂਕਿ ਜਦੋਂ ਆਪਣੇ ਕੋਲੇ ਪੈਸੇ ਗੂਗਲ ਪੇ ਡਨ ਹੋ ਜਾਂਦਾ ਫਿਰ ਮੈਂ ਚੀਜ਼ ਰੱਖਣੀ ਮੈਨੂੰ ਔਖਾ ਜਿਹਾ ਹੋ ਜਾਂਦਾ ਵੀ ਅਗਲੇ ਚਲੋ ਹੈ ਤਾਂ ਉਹ ਮੇਰੇ ਪਿੰਡ ਦੀ ਨੇ, ਪਰ ਅਸੀਂ YouTube 'ਤੇ ਹੀ ਇੱਕ ਦੂਜੀ ਨਾਲ ਸਿਆਣੂ ਹੋਈਆਂ ਸੀਗੀਆਂ। ਉਹ ਮੇਰੇ ਪਿੰਡ ਦੀ ਪੱਤੋ ਦੀ, ਤੇ ਉਹ ਉਹਨਾਂ ਨੇ ਪਿਛਲੇ ਸਾਲ ਵੀ ਆਪਾਂ ਤੋਂ ਨਾ ਵੀ ਆਹ ਕੰਪਨੀ ਦੀ ਪੱਛਮ ਦੇ ਸੈੱਟ ਬਣਵਾਏ ਸੀ। ਆਹ ਕਲਰ ਦਾ ਪੀਚ ਦਾ ਇੱਕ ਗੋਲਾ ਪਿਆ, ਇਹ ਵੀ ਦੋ ਡੱਬੇ ਲੱਗੇ ਸੀ, ਦੋ ਡੱਬਿਆਂ ਦੇ ਵਿੱਚ ਇੱਕ ਗੋਲਾ ਵਧਿਆ ਸੀਗਾ। ਤੇ ਇਹ ਆਪਣੇ ਵਧ ਗਿਆ ਸੀ ਡੇਢ ਕੁ ਗੋਲਾ। ਆਹ ਤਾਂ ਮੈਂ ਅੱਡ ਪਵਾਇਆ ਸੀਗਾ ਜਿਹੜੇ ਵਿੱਚ ਆਪਾਂ ਡਿਜ਼ਾਈਨ ਪਾਇਆ ਵਾ। ਤੇ ਇਹ ਆਪਾਂ ਨੂੰ 200-200 ਰੁਪਏ ਦਾ ਡੱਬਾ ਪਿਆ ਸੀ। ਇੱਕ 180 ਰੁਪਏ ਵਾਲਾ ਹੁੰਦਾ, ਉਹ ਥੋੜ੍ਹਾ ਜਿਹਾ ਘਟੀ ਵਾਲਾ ਹੁੰਦਾ। ਇਹ 240 ਵਾਲਾ ਆਪਾਂ ਨੂੰ 200 ਦਾ ਡੱਬਾ ਪਿਆ ਸੀਗਾ। ਦੋ ਡੱਬਿਆਂ 'ਚ ਡੇਢ ਗੋਲਾ ਵੱਧ ਗਿਆ ਸੀਗਾ। ਜਿਹੜਾ ਡੇਢ ਗੋਲਾ ਵਧਿਆ ਉਹ ਜੀ ਆਪਣਾ ਦੋ ਗੋਲੇ ਆ ਡਿਜ਼ਾਈਨ 'ਚ ਲੱਗੇ ਆ। ਇਹ ਆਪਾਂ ਤਿੰਨ ਗੋਲੇ ਲੈ ਕੇ ਆਏ ਸੀ, ਤਿੰਨਾਂ 'ਚੋਂ ਥੋੜ੍ਹਾ ਜਿਹਾ ਵਧਿਆ ਅੱਧਾ ਕੁ। ਤੇ ਆਪਣੇ ਇਹ 12 ਗੋਲਿਆਂ 'ਤੇ 12 ਉਹ ਲੱਗ ਗਿਆ, 12 13 ਗੋਲਿਆਂ 'ਤੇ ਲੱਗਿਆ ਗਾ ਵੀ ਪੱਛਮ, ਕਿਉਂਕਿ ਉਹਨਾਂ ਨੇ ਭੈਣ ਨੇ ਕਿਹਾ ਕਿ ਵੀ ਵਧੀਆ 'ਚ ਬਣਵਾਈ ਸੀ, ਆਪਾਂ ਵਧੀਆ ਤਿਆਰ ਕਰਕੇ ਦਿੱਤਾ ਗਾ। ਜੇ ਤੁਸੀਂ ਤਿੰਨ ਪਲਾਈ ਦੇ ਵਿੱਚ ਵੀ ਲੋਕਲ ਤਿੰਨ ਪਲਾਈ 'ਚ ਆਪਾਂ ਬਣਾਉਣੀ ਹੁੰਦੀ ਆ, ਜੇ ਤੁਸੀਂ ਉਹ 'ਚ ਬਣਾਉਣੀ ਉਹ ਆਪਾਂ 500 'ਚ ਬਣਾਉਣੀ ਆ। ਤੇ ਇਹ ਤਾਂ ਭੈਣ ਨੂੰ ਆਪਾਂ ਰੇਟ ਲਾਇਆ ਗਾ 700 ਰੁਪਈਆ ਜਾਂ 700 ਲਾਇਆ। ਤੇ ਉਹ ਤੁਹਾਨੂੰ ਪਤਾ ਵੀ ਡੱਬਿਆਂ ਦਾ ਰੇਟ ਵੀ ਵੱਧ ਨੇ ਨਾ।
ਫਿਰ ਦੇਖੋ ਦੋ ਡੱਬੇ ਲੱਗ ਗਏ। ਇਹ ਆਪਾਂ ਨੂੰ ਜੇ 400 ਤੇ ਪੱਛਮ ਲੱਗ ਗਈ ਤੇ 300 ਆਪਣੀ ਬਣਵਾਈ ਹੋਈ ਹੈ ਇਹਦੀ। ਹਾਂ, 400 ਦੀ ਪੱਛਮ ਲੱਗ ਗਈ, 300 ਬਣਵਾਈ ਹੋਈ ਤੇ 700 ਰੁਪਈਆ। ਤੇ ਜੇ ਤੁਸੀਂ ਦੂਜੀ ਪੱਛਮ ਦਾ ਬਣਵਾਉਣਾ ਤੇ ਉਹ ਆਪਾਂ 500 'ਚ ਤਿਆਰ ਕਰਕੇ ਦਿੰਦੇ ਆ। ਤੇ ਇਹ ਫਿਰ ਭੈਣ ਨੇ ਸਪੈਸ਼ਲ ਕਹਿ ਕੇ ਬਣਵਾਇਆ ਸੀ ਵੀ ਮੈਨੂੰ ਇਹ ਪੱਛਮ ਦਾ ਬਣਾ ਕੇ ਦਿਓ। ਦੇਖੋ ਜੀ, ਡਿਜ਼ਾਈਨ ਆਪਾਂ ਬਹੁਤ ਸੋਹਣਾ ਪਾਇਆ। ਦੇਖੋ, ਤੁਸੀਂ ਵੀ ਇਸ ਤਰ੍ਹਾਂ ਗਿਫਟ ਦੇਣਾ ਆਪਦੇ ਬੱਚਿਆਂ ਲਈ, ਭਤੀਜੇ ਭਾਣਜੀਆਂ ਲਈ ਬਣਾਉਣਾ ਹੈਗਾ ਤੇ ਨੰਬਰ ਤੁਹਾਨੂੰ ਪਤਾ ਆਪਣਾ ਸਕਰੀਨ ਦੇ ਉੱਪਰ ਹੀ ਹੁੰਦਾ ਵਾ ਦਿੱਤਾ ਹੈਗਾ। ਤੇ ਜਦੋਂ ਮਰਜ਼ੀ ਤੁਸੀਂ ਮੈਨੂੰ ਫੋਨ ਲਾ ਕੇ ਤੁਸੀਂ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਤੇ ਇਹ ਆਪਾਂ ਸਾਰਾ ਸੈੱਟ ਤਿਆਰ ਕੀਤਾ ਭੈਣ ਦਾ, ਬਹੁਤ ਸੋਹਣਾ ਵਾ, ਮੈਨੂੰ ਤਾਂ ਬਹੁਤ ਸੋਹਣਾ ਲੱਗੀ ਜਾਂਦਾ ਹੈਗਾ। ਸ਼ਾਰਟ ਵੀਡੀਓ ਤਾਂ ਮੈਂ ਪਿੰਡ ਕਾਲੇ ਕਾਲੇ 'ਚ ਸਵੇਰੇ ਪਾਤੀ ਸੀ ਇਹਦੀ। ਤੇ ਨਾਲ ਆਪਾਂ ਕੈਪ ਬਣਾਤੀ, ਆਹ ਕੈਪ ਬਣਾਤੀ। ਦੇਖੋ, ਇਹ ਬਹੁਤ ਸੋਹਣੀ ਕੈਪ। ਨਾਲ ਆਪਾਂ ਬਣਾਤੀਆਂ ਜਰਾਬਾਂ। ਦੇਖੋ, ਇਹ ਜਰਾਬਾਂ ਬਣਾਤੀਆਂ। ਆਪਾਂ ਤੋਂ ਥੋੜ੍ਹੀ ਜਿਹੀ ਗਲਤੀ ਹੋ ਗਈ ਸੀ ਚੀਜ਼ ਦੇ ਵਿੱਚ। ਚਲੋ ਭੈਣ ਵੀ ਵੀਡੀਓ ਵੇਖਦੇ ਹੋਣਗੇ ਭੈਣੇ, ਚਲੋ ਇੰਨਾ ਕੁ ਮਾਫ ਕਰਿਓ। ਜਿਹੜੀਆਂ ਰੈੱਡ ਕਲਰ ਦੀਆਂ ਜਰਾਬਾਂ ਦੇ ਵਿੱਚ ਆਪਾਂ ਆਹ ਲਕੀਰਾਂ ਪਾਉਣੋਂ ਭੁੱਲ ਗਏ, ਇੰਨੀ ਆਪਾਂ ਤੋਂ ਗਲਤੀ ਹੋ ਗਈ। ਪਤਾ ਨਹੀਂ ਕਦ ਕਿਵੇਂ ਗਲਤੀ ਹੋ ਗਈ, ਵੈਸੇ ਛੇਤੀ ਤਾਂ ਨਹੀਂ ਗਲਤੀ ਹੁੰਦੀ ਗੀ। ਤੇ ਆਪਾਂ ਵਿੱਚ ਵਿੱਚ ਲਾਈਨਾਂ ਪਾ ਦਿੰਦੇ ਨਾ, ਇੱਥੇ ਵੀ ਪਾ ਦਿੰਦੇ, ਸੈੱਟ ਬਣ ਜਾਣਾ ਸੀ। ਲਓ ਜੀ ਦੇਖੋ, ਇਹ ਆਪਾਂ ਲਾਸਟਿਕ ਪਾਤੀ ਕਿ ਬੱਚੇ ਦੇ ਚੜ੍ਹਾਉਣੀ ਸੌਖੀ ਹੈ ਨਾ। ਮੇਰੀ ਸ਼ੁਰੂ ਤੋਂ ਹੀ ਆਦਤ ਹੈ, ਮੈਂ ਡੋਰਾਂ ਜਿਹੀਆਂ ਨਹੀਂ ਬੰਨ੍ਹਦੀ ਹੁੰਦੀ, ਡੋਰਾਂ ਮੈਨੂੰ ਨਹੀਂ ਚੰਗੀਆਂ ਲੱਗਦੀਆਂ। ਮੈਂ ਆਪਦੇ ਬੱਚਿਆਂ ਦੀ ਵੀ ਇਸ ਤਰ੍ਹਾਂ ਹੀ ਐਂ ਲਾਸਟਿਕ ਪਾਉਂਦੀ ਹੁੰਦੀ ਸੀ, ਕਿਉਂਕਿ ਬੱਚਾ ਲਾਹੁੰਦਾ ਨਹੀਂ ਗਾ ਤੇ ਸਪੋਰਟ ਬਣ ਜਾਂਦੀ, ਨਾਲੇ ਸੋਹਣੀਆਂ ਲੱਗਦੀਆਂ ਨੇ, ਬਹੁਤ ਨਿੱਘੀਆਂ ਆਈਆਂ। ਤੁਸੀਂ ਬੂਟਾਂ ਦੇ ਨਾਲ ਪਾਓ ਇਹ, ਕਿਉਂਕਿ ਜੇ ਡੋਰਾਂ ਜਿਹੀਆਂ ਹੁੰਦੀਆਂ ਬੂਟਾਂ ਨਾਲ ਸੈੱਟ ਨਹੀਂ ਰਹਿੰਦੀਆਂ ਹੈਗੀਆਂ ਨਾਲੇ। ਲਓ ਜੀ, ਇਹ ਆਪਾਂ ਜਰਾਬਾਂ ਬਣਾ ਕੇ ਦਿੱਤੀਆਂ ਨੇ। ਇਹ ਟੋਪੀ ਹੈ ਬਹੁਤ ਸੋਹਣੀ ਖੁੱਲ੍ਹੀ ਡੁੱਲੀ, ਆਪਾਂ ਟੋਪੀ ਬਣਾਤੀ। ਤੁਹਾਨੂੰ ਵੀ ਇਸ ਤਰ੍ਹਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਵੀ ਬਣਵਾ ਸਕਦੇ ਆ। ਤੇ ਇਹਦਾ ਰੇਟ ਆਪਾਂ 700 ਰੁਪਈਆ ਲਾਇਆ। 1 ਸਾਲ ਦੇ ਤੇ 1.5 ਸਾਲ ਤੱਕ ਬੱਚੇ ਦੇ, 2 ਸਾਲ ਤੱਕ ਦੇ ਬੱਚੇ ਦੇ ਵੀ ਆਰਾਮ ਨਾਲ ਆਊਗਾ ਇਹ। ਵਧੀਆ ਆਪਾਂ ਖੁੱਲ੍ਹੀ ਡੁੱਲੀ, ਆਹ ਚੀਜ਼ ਵੀ ਆਪਾਂ ਪੂਰੀ ਖੁੱਲ੍ਹੀ ਰੱਖਦੇ ਹੁੰਦੇ ਕਿਉਂਕਿ ਬੱਚਾ ਡੈਂਪਰ ਲਾਉਂਦਾ ਕਰਕੇ ਫਿਰ ਆਹ ਬੱਚੇ ਚੀਜ਼ ਖੁੱਲ੍ਹੀ ਜ਼ਰੂਰ ਚਾਹੀਦੀ। ਆਹ ਚੀਜ਼ ਵੀ ਆਪਾਂ ਜ਼ਿਆਦਾ ਰੱਖਦੇ ਹੁੰਦੇ, ਇਹ ਵੀ ਨਹੀਂ ਮੈਂ ਘੱਟ ਰੱਖਦੀ ਹੁੰਦੀ। ਦੇਖੋ ਕਿੱਡੇ ਸੋਹਣਾ ਡਿਜ਼ਾਈਨ ਆਪਾਂ ਪਾ ਦਿੱਤਾ। ਤੁਹਾਨੂੰ ਵੀ ਇਸ ਤਰ੍ਹਾਂ ਦਾ ਲੋੜ ਹੋਵੇ, ਦੇਖੋ ਆਪਾਂ ਬਾਹਾਂ 'ਤੇ ਵੀ ਇਸ ਤਰ੍ਹਾਂ ਡਿਜ਼ਾਈਨ ਪਾਇਆ, ਕਿੱਡੇ ਸੋਹਣੇ ਦਿਲ। ਮੈਂ ਆਪਦੇ ਕੋਲੋਂ ਹੀ ਡਿਜ਼ਾਈਨ ਬਣਾਤਾ ਸੀ ਇਹ, ਕਿਉਂਕਿ ਮੈਂ ਆਪਦੇ ਕੋਲੋਂ ਡਿਜ਼ਾਈਨ ਬਣਾ ਦਿੰਦੀ ਹੁੰਦੀ ਹਾਂ। ਬਹੁਤ ਸੋਹਣਾ ਲੱਗਿਆ ਮੈਨੂੰ, ਦੱਸਿਓ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਤੁਹਾਨੂੰ ਵੀ ਇਹ ਸੈੱਟ ਦਾ ਡਿਜ਼ਾਈਨ। ਤੇ ਆਪਾਂ ਗੋਲ ਗਲਾ ਕਰਤਾ ਸੀਗਾ, ਗਲਾ ਵੀ ਆਪਾਂ ਇਸ ਤਰ੍ਹਾਂ ਰੱਖਤਾ। ਇਹ ਗੋਲ ਗਲੇ ਦਾ ਪਹਿਲਾਂ ਆਪਾਂ ਬਣਾਇਆ ਸੀ ਬਟਨਾਂ ਵਾਲਾ ਭੈਣ ਦਾ, ਇਹ ਹੁਣ ਬਦਲਤਾ ਸੀ, ਗੋਲ ਗਲੇ ਦਾ ਕਰਤਾ ਸੀ। ਪਿਛਲੀ ਸਾਈਡ ਵੀ ਆਪਾਂ ਇਸ ਤਰ੍ਹਾਂ ਡਿਜ਼ਾਈਨ ਪਾ ਦਿੱਤਾ ਸੀ।
ਰੈੱਡ ਦੇ ਕਲਰ ਕਰੀਮ ਡਾਰਕ ਪਾਇਆ ਆਪਾਂ ਵਿੱਚ। ਬਹੁਤ ਟੈਨਸ਼ਨ ਸੀ ਮੈਨੂੰ ਵੀ ਭੈਣ ਦੀ ਪੱਛਮ ਵੀ ਪਈ ਆ, ਪੱਛਮ ਤਾਂ ਮੈਂ ਆਪਦੇ ਕੋਲ ਹੀ ਸੀ ਕਿਉਂਕਿ ਫਿਰ ਵੀ ਮਹਿੰਗੀ ਸੀਗੀ, ਵੀ ਹੋਰ ਕਿਸੇ ਦਾ ਆਰਡਰ ਨਹੀਂ ਸੀਗਾ, ਨਾ ਹੀ ਕਿਸੇ ਨੂੰ ਦਿਖਾਈ ਸੀ ਇਹ। ਤੇ ਮੈਨੂੰ ਬਹੁਤ ਟੈਨਸ਼ਨ ਹੁੰਦੀ ਸੀ ਵੀ ਜੇ ਇਹ ਸਿਰੇ ਲੱਗ ਜਾਵੇ। ਤੇ ਜਿਹੜੀ ਹੁਣ ਆਪਣੇ ਕੋਲੇ ਵੱਧ ਗਈ, ਤੇ ਫਿਰ ਆਪਾਂ ਇੱਕ ਦੋ ਗੋਲੇ ਜੇ ਆਪਾਂ ਨੂੰ ਖੁੱਲ੍ਹੇ ਮਿਲ ਗਏ, ਇਹ ਇਸ ਤਰ੍ਹਾਂ ਹੁੰਦੇ ਆ ਇਹ, ਜੇ ਆਪਾਂ ਨੂੰ ਖੁੱਲ੍ਹੇ ਮਿਲ ਗਏ ਇੱਕ ਦੋ ਗੋਲੇ, ਫਿਰ ਆਪਾਂ ਸਵਾਟਰ ਬਣਾ ਦਾਂਗੇ ਬੱਚੇ ਦਾ ਕਿਸੇ ਦਾ। ਲਓ ਜੀ, ਇਸ ਤਰ੍ਹਾਂ ਹੁੰਦੇ ਆ ਇਹ ਛੋਟੇ ਛੋਟੇ ਗੋਲੇ। ਇਹ 45 ਕੁ ਰੁਪਏ ਦਾ ਆਪਾਂ ਨੂੰ ਐਡਾ ਕੁ ਗੋਲਾ ਪੈਂਦਾ ਛੋਟਾ ਜਿਹਾ। ਜੇ ਦੋ ਕੁ ਮਿਲ ਗਏ ਹੋਰ ਤੇ ਫਿਰ ਆਪਾਂ ਬੱਚੇ ਦਾ ਸਵਾਟਰ ਬਣਾ ਦਾਂਗੇ। ਜੇ ਕਿਸੇ ਨੇ ਲੈਣਾ ਹੋਇਆ ਆਪਾਂ ਵੀਡੀਓ 'ਚ ਦਿਖਾ ਦਾਂਗੇ। ਜੇ ਤੁਸੀਂ ਵੀ ਆਪ ਦਾ ਬਣਵਾਉਣਾ ਚਾਹੋ ਬੱਚੇ ਦਾ, ਤੁਸੀਂ ਆਰਡਰ ਬੁੱਕ ਕਰਵਾ ਸਕਦੇ ਆ। ਲਓ ਜੀ, ਇਹ ਪਹਿਲਾਂ ਪੀਚ ਕਲਰ ਦਾ ਸੀ, ਪੀਚ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਸੀ। ਆਹ ਪੀਚ ਜਿਹਾ ਕਲਰ ਸੀਗਾ, ਫਿਰ ਮੈਂ ਇੱਕ ਲਾਈਟ ਤੇ ਇੱਕ ਡਾਰਕ ਕਰ ਲਈ ਸੀ। ਲਓ ਜੀ, ਦੱਸਿਓ ਜੀ ਬੱਚੇ ਦਾ ਸੈੱਟ ਤੁਹਾਨੂੰ ਕਿੱਦਾਂ ਦਾ ਲੱਗਿਆ। ਮੈਂ ਕਿਹਾ ਚਲੋ ਭੈਣਾਂ ਨੂੰ ਦਿਖਾਵਾਂ, ਚਲੋ ਜਿੰਨਾ ਕੁ ਮੇਰੇ ਕੋਲ ਟਾਈਮ ਸੀਗਾ। ਲਓ ਜੀ, ਇਹ ਸ਼ਾਰਟ ਵੀਡੀਓ ਆਪਾਂ ਪਾਤੀ ਸੀ ਕਾਲੇ ਕੇ ਪਿੰਡ veerpal kaur ਵਾਲੇ ਬਲੌਗ 'ਚ, ਤੇ ਪੂਰੀ ਵੀਡੀਓ ਤੁਹਾਨੂੰ ਪਤਾ। ਤੇ ਇਹ ਵੀ ਵੀਡੀਓ ਪਿੰਡ ਕਾਲੇ ਕੇ veerpal kaur vlogs 'ਚ ਹੀ ਪੈਂਦੀਆਂ ਨੇ। ਲਓ ਜੀ, ਬਹੁਤ ਸੋਹਣਾ ਲੱਗੇ ਤੇ ਮੈਂ ਤੁਹਾਨੂੰ ਦਿਖਾਈ ਜਾਂਦੀ, ਮੈਨੂੰ ਤਾਂ ਵੀਡੀਓ 'ਚ ਦੇਖੀ ਆਈਂ ਦੇਖ ਕੇ ਮੈਨੂੰ ਤਾਂ ਬੜਾ ਸੋਹਣਾ ਲੱਗੀ ਜਾਂਦਾ, ਡਿਜ਼ਾਈਨ ਵੀ ਬਹੁਤ ਸੋਹਣਾ ਤੇ ਉੱਭਰ ਕੇ ਬੜਾ ਸੋਹਣਾ ਆਇਆ ਗਾ। ਦੇਖੋ, ਜਿਹੜਾ ਤੁਸੀਂ ਮੈਨੂੰ ਮੇਰੇ ਹਿਸਾਬ ਨਾਲ ਕਹੋ, ਤੁਸੀਂ ਆਪਦੇ ਹਿਸਾਬ ਨਾਲ ਬਣਾਓ ਤੇ ਫਿਰ ਮੈਨੂੰ ਸੌਖਾ ਹੋ ਜਾਂਦਾ। ਕਈ ਭੈਣਾਂ ਕਹਿੰਦੀਆਂ ਵੀ ਆਹ ਡਿਜ਼ਾਈਨ 'ਚ ਆਹ ਕਰ ਦਿਓ, ਉਦੋਂ ਆਪ ਨੂੰ ਵੀ ਮੁਸ਼ਕਲ ਹੋ ਜਾਂਦਾ ਗਾ। ਤੇ ਜੇ ਹੁਣ ਇਹਨਾਂ ਭੈਣ ਨੇ, ਮੈਂ ਤਾਂ ਆਪਦੇ ਪਸੰਦ ਦਾ ਹੀ ਪੱਛਮ ਇਹਨਾਂ ਨੇ ਇਕੱਲੀ ਕਹਿ ਤੀ ਸੀ ਵਧੀਆ ਚ ਲਿਆਇਓ, ਤੇ ਮੈਂ ਆਪਦੇ ਹਿਸਾਬ ਨਾਲ ਡਾਰਕ ਤੇ ਲਾਈਟ ਦੋਨੇ ਮੈਂ ਆਪਦੇ ਪਸੰਦ ਦੇ ਲਏ ਸੀ, ਬਸ ਉਹਨਾਂ ਕੋਲ ਤਾਂ ਪਹੁੰਚੂਗੀ। ਸ਼ਾਰਟ ਵੀਡੀਓ ਤਾਂ ਸਵੇਰੇ ਪਹੁੰਚ ਗਈ ਸੀਗੀ ਤੇ ਆਹ ਵੀਡੀਓ ਉਹਨਾਂ ਕੋਲ ਹੀ ਰਹੀ, ਬਸ ਹੁਣ ਅੱਜ ਜਾ ਵੜੂਗੀ। ਲਓ ਜੀ ਦੇਖੋ, 700 ਰੁਪਈਆ ਆਪਾਂ ਰੇਟ ਲਾਇਆ ਗਾ ਤੇ ਗੂਗਲ ਪੇ ਆਪਾਂ ਨੂੰ ਡਨ ਹੋ ਗਿਆ, ਤੇ ਹੁਣ ਬੱਚੇ ਜਾਣਗੇ ਤੇ ਫੜਾ ਦੇਣਗੇ। ਲਓ ਜੀ, ਚਲੋ ਜੀ ਠੀਕ ਆ ਹਨਾ, ਇਹ ਆਪਾਂ ਹੁਣ ਪੈਕ ਕਰ ਦਿੰਨੇ ਆ। ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਵੀ ਆਪਦੇ ਆਰਡਰ ਬੁੱਕ ਕਰਵਾ ਸਕਦੇ ਆ। ਤੇ ਕਨੈਕਟ ਨੰਬਰ ਤੁਹਾਨੂੰ ਪਤਾ ਵੀ ਆਪਣਾ ਸਕਰੀਨ ਦੇ ਉੱਪਰ ਹੁੰਦਾ ਗਾ। ਜਦੋਂ ਮਰਜ਼ੀ ਤੁਸੀਂ ਮੈਨੂੰ ਫੋਨ ਲਾਓ, ਕੋਟੀ ਬਣਾਓ, ਜਾਕਟ ਬਣਾਓ, ਬਲਾਊਜ ਬਣਾਓ, ਕੁਛ ਵੀ ਬਣਾਉਣਾ ਚਾਹੋ ਤੁਸੀਂ ਆਪਦਾ ਬਣਵਾ ਸਕਦੇ ਆ। ਹਾਂਜੀ, ਚਲੋ ਜੀ ਠੀਕ ਆ, ਬਹੁਤ ਧੰਨਵਾਦ ਆਪਣੇ ਨਾਲ ਜੁੜਨ ਦਾ। ਤੇ ਹੁਣ ਆਪਾਂ ਕਰਦੇ ਹਾਂ ਰੋਟੀ ਦੀ ਤਿਆਰੀ ਤੇ ਖੇਤ ਘੱਲਦੇ ਹਾਂ। ਅੱਜ ਆਪਾਂ ਝੋਨਾ ਵੱਢੀ ਜਾਂਦੇ ਹਾਂ। ਚਲੋ ਜੀ ਠੀਕ ਆ, ਬਹੁਤ ਧੰਨਵਾਦ।